ਈਨਾਗੇ ਜੀ ਮੇਰਾ ਨਾਮ ਗਗਨਦੀਪ ਸਿੰਘ ਕੰਨਣਿਆ ਅੱਛਾ ਜੀ ਇਹ ਹੈ ਜੋ ਹੋਇਆ ਕਰਨਾ ਕੀ ਕਰਨਾ ਬੱਸ ਕਿੰਨੇ ਵਜੇ ਦੀ ਜਾਨਦਾ ਕਿੰਨੇ ਬੱਚੀ ਸੀ ਇਹ ਲਗਭਗ ਮੈਂ ਬਾਜ਼ਾਰ ਆਇਆ ਸੀਗਾ ਯਾਰ ਘਰ ਵਾਲੇ ਨਾਲ ਬੱਸ ਸਾਡੇ ਕੋਲੇ ਖੜਾ ਸੀਗਾ ਜੇ ਬੱਸ ਸਾਡੇ ਕੋਲ ਜਦੋਂ ਗੱਡੀ 'ਚ ਬੈਠਣ ਲੱਗਾ ਤੇ ਇਹਨਾਂ ਨੇ ਲਿਆ ਕੇ ਗੱਡੀਆਂ ਲਾਈਆਂ ਉੱਥੇ ਸਾਹਮਣੇ ਨਾ ਕੋਈ ਚਾਰ ਪੰਜ ਬੰਦੇ ਸੀ ਦੋ ਗੱਡੀਆਂ ਸੀਗੀਆਂ ਚਲੋ ਉੱਥੇ ਆਉਂਦੇ ਹੋਏ ਮੈਂ ਟਾਲਾ ਵੱਟਦਾ ਗਿਆ ਨਾਲ ਬੁੜੀਆਂ ਕਰਕੇ ਤੇ ਹੌਲੀ ਹੌਲੀ ਜਾਂਦਾ ਰਿਹਾ ਤੈਨੂੰ ਕਹਿੰਦੇ ਮਗਰ ਲਾ ਲੈਣ ਦੀ ਗੱਡੀਆਂ ਕਿਦਾ ਮੂਰੇ ਲਾ ਲੈਣੇ ਸੀ ਭੀੜਪੁਰ ਦਾ ਕਾਲਾ ਕਾ ਸੀ ਤੈਨੂੰ ਗੁਣੀ ਤੱਕ ਉਹ ਤੱਕ ਰੱਖਿਆ ਮੈਂ ਇੰਨੇ ਟਾਈਮ ਨੂੰ ਪਿੰਡ ਫੋਨ ਕਰਤਾ ਸੀਗਾ ਘਰ ਜਾ ਕੇ ਫੋਨ ਕਰਤਾ ਸੀਗਾ ਵੀ ਐਂ ਕਰਕੇ ਵੀ ਗੱਡੀਆਂ ਮੂਰੇ ਪਿੱਛੇ ਕਰੀ ਜਾਂਦੇ ਆ ਇਹਨਾਂ ਨੇ ਉੱਥੇ ਜਾ ਕੇ ਹਮਲੇ ਦੀ ਕੋਸ਼ਿਸ਼ ਕਰਦੇ ਸੀਗੇ ਮੈਂ ਗੱਡੀ ਤੋੜ ਲੈਂਦਾ ਸੀਗਾ ਫੇਰ ਰੁਕ ਇਹ ਫੇਰ ਪਿੱਛੇ ਜੇ ਮੈਂ ਰੋਕਦਾ ਸੀ ਰੋਕ ਲੈਂਦੇ ਸੀਗੇ ਜੇ ਮੈਂ ਤੋੜਦਾ ਸੀ ਤੋੜ ਲੈਂਦੇ ਸੀ ਉਦੋਂ ਬਾਅਦ ਜਾ ਕੇ ਤੈਨੂੰ ਗੁਣੀ ਦੇ ਜਾ ਕੇ ਮੈਂ ਹੱਥ ਗੱਡੀ ਡੇਢੀ ਪਾਸੇ ਕਰਕੇ ਲਾ ਲਈ ਲਘੋਚ ਲਾ ਲਈ ਇਹੋ ਤਨਗੁਣੀ ਤੇ ਖੜੇ ਰਹੇ ਉਹਨੂੰ ਪਿੰਡ ਦੇ ਬੰਦੇ ਸਾਡੇ ਸਾਥੀ ਆ ਗਏ ਬਾਅਦ ਜਦੋਂ ਉੱਥੇ ਦੇਖਿਆ ਗਿਆ ਇਹਨਾਂ ਕੋਲੋਂ ਅਸਲੇ ਨਿਕਲੇ ਸਾਰਾ ਕੁਝ ਹੋਰ ਨਿਕਲਿਆ ਪਹਿਲਾਂ ਵੀ ਮੈਨੂੰ ਧਮਕੀਆਂ ਦਮਾਉਂਦਾ ਰਿਹਾ ਕਿ ਦੇਖ ਕੋਥੋਂ ਬੰਦੇ ਭੇਜਦਾਈ ਗਾ ਸੰਗਰੂਤ ਭੇਜ ਦੇ ਪਹਾਨੀ ਘਾੜ ਦੋ ਭੇਜ ਕਿਤੇ ਕਿਧੋ ਫੋਨ ਕਰਾਇਆ ਸਪਾਰਸ਼ਾ ਕਰਾਉਂਦਾ ਸੀ ਮੈਨੂੰ ਡੇਰੇ ਬਿਠਾਇਆ ਜਾਵੇ ਜੋ ਕਿ ਪਿੰਡ ਦਾ ਫੈਸਲਾ ਜੀ ਗਲਤ ਕੰਮ ਕਰਦਾ ਜੀ ਪਿੰਡ ਦੇ ਲੋਕਾਂ ਨੇ ਮੈਨੂੰ ਚੁਣਿਆ ਸੀਗਾ ਮੇਰਾ ਵੀ ਫੈਸਲਾ ਸੀਗਾ ਪਿੰਡ ਦੇ ਲੋਕਾਂ ਨਾਲ ਹੀ ਸੀਗਾ ਤੇ ਉਹਨੂੰ ਇੱਥੇ ਡੇਰੇ ਚੋਂ ਕੱਢ ਦਿੱਤਾ ਗਿਆ ਸੀ ਇਹਨਾਂ ਦੇ ਸਾਰੇ ਸੰਤ ਸਮਾਜ ਉਹਨੂੰ ਵੀ ਤਾਂ ਧਮਕੀਆਂ ਦਿੰਦਾ ਸੀਗਾ ਮੈਨੂੰ ਵੀ ਦਿੰਦਾ ਸੀਗਾ ਕਹਿੰਦਾ ਸੀ ਨੇਜੀ ਆ ਮੈਂ ਤੁਹਾਨੂੰ ਦੇਖੂੰਗਾ ਕਿੰਨੇ ਕੁ ਬੰਦੇ ਸੀ ਹਮਲਾ ਹਮਲਾ ਕਰਨ ਵਾਲੇ ਕਿੰਨੇ ਕੁ ਬੰਦੇ ਸੀ ਹਮਲੇ ਹੋਣਗੇ 6-7 ਜਣੇ ਗੱਡੀ-ਗੱਡੀਆਂ ਸੀਗਾ ਮੈਨੂੰ ਇਹਨੂੰ ਤਕਰੀਬਨ ਨਹੀਂ ਪਤਾ ਕਿਉਂਕਿ ਜਿਆਦਾ ਮੈਂ ਗੱਡੀ ਡਰਾਈਵ ਕਰਦਾ ਸੀਗਾ ਮਤਲਬ ਵੀ ਜਿਹੜਾ ਇਹ ਬੰਦਾ ਅਰੈਸਟ ਹੋਇਆ ਗਏ ਦੂਜੀ ਗੱਡੀ ਚੋਂ ਨਿਕਲਿਆ ਇਹਨੂੰ ਦਿਖਾ ਰਿਆ ਸੀ ਬੰਦੇ ਮੇਰੇ ਮੇਰੇ ਘਰ ਵਾਲੇ ਨੇ ਦੱਸਿਆ ਨਾ ਕਦੀ ਵੀ ਉਹ ਬੰਦੇ ਮੈਨੂੰ ਦਿਖਾਈ ਜਾਂਦਾ ਉਹ ਵੀ ਕਹੀ ਜਾਂਦਾਗਾ ਵੀ ਉਹ ਬੰਦਾ ਉਹ ਬੰਦਾ ਮੇਰੇ ਵੱਲ ਇਸ਼ਾਰੇ ਕਰ ਲਿਆ ਸੀ ਵੈਪਨ ਬਰਾਮਦ ਹੋਇਆ ਜੀ ਇੱਕ ਮੈਨੂੰ ਲੱਗਾ ਸ਼ਾਇਦ ਕੀ ਸੀਗਾ ਇਹਦਾ ਰਵਲਵਰ ਇੱਕ 12 ਬਾਰ ਬੋਰ ਦੀ ਗਨ ਇੱਕ 12 ਬਾਰ ਇੱਕ ਰਵਲਵਰ ਸੀ ਇੱਕ ਉਹ ਲੈ ਕੇ ਭੱਜ ਗਿਆ ਸੀਗਾ ਇੱਕ ਲੈ ਕੇ ਭੱਜਿਆ ਸੀ ਤਿੰਨ ਚਾਰ ਜਣੇ ਜਾਣਦੇ ਤੁਸੀਂ ਜਿਹੜੇ ਬੰਦੇ ਨਹੀਂ ਮੈਂ ਨਹੀਂ ਜਾਣਦਾ ਸੀਗਾ ਜੀ ਕੋਈ ਅਣਪਛਾਤੇ ਸੀਗੇ ਉਹ ਜਿਹੜਾ ਉਹ ਜਗਤਾਰ ਸੀਗਾ ਉਹ ਨਾਲ ਸੀਗਾ ਨਾ ਜਿਵੇਂ ਮੰਤ ਸੀਗਾ ਪ੍ਰਸ਼ਾਸਨ ਨੂੰ ਤਾਂ ਮੰਗ ਆ ਵੀ ਉਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਦੀ ਪੂਰੀ ਪੜਤਾਲ ਕਰੀ ਜਾਵੇ ਅੱਛਾ ਮਹਿੰਦਾਂ ਦੀ ਦੱਸਾਂ ਪੰਜਾਬ ਦਾ ਮਹੌਲ ਚੱਲ ਰਿਹਾ ਕੀ ਕਹਿੰਦੇ ਜਿਉਂ ਦਿਨ ਜਿਹੜੇ ਇਸ ਪ੍ਰਾਂਤ ਦੇ ਕਿ ਹਮਲੇ ਵਾਰ ਦਾ ਪੰਗ ਰਹੀਆਂ ਮੈਂ ਕਹਿਣਾ ਇਹ ਚਾਹੁੰਦਾ ਹਾਂ ਚਮਕੌਰ ਸਿੰਘ ਨੈਣੀਵਾਲ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਇੱਕ ਤਾਂ ਜਿਹੜੇ ਬੰਦਿਆਂ ਨੇ ਇਹ ਘੇਰਿਆ ਇਹ ਸਾਡੇ ਡੇਰੇ ਦਾ ਮਸਲਾ ਡੇਰੇ ਦਾ ਬਿਲਕੁਲ ਮੇਰੀ ਔਸਤ ਤੇ ਹੈ ਬਾਤ ਤੇ ਹੈ ਜਾਨੀ ਇਹ ਜਗਤਾਰ ਸਿੰਘ ਹੈ ਜਿਹੜਾ ਡੇਰੇ ਦਾ ਮਹੰਤ ਬਣਿਆ ਹੋਇਆ ਸੀ ਇਹਦੇ ਦੇ ਜਾਨੀ ਬਹੁਤ ਚਿਰ ਦੀ ਚਰਚਾ ਸੀ ਵੀ ਇਹ ਬੰਦਾ ਠੀਕ ਨਹੀਂ ਇਹ ਬੰਦਾ ਔਰਤਾਂ ਪ੍ਰਤੀ ਗਲਤ ਹੈ ਉਹ ਆਡੀਓ ਵਾਇਰਲ ਹੋ ਗਿਆ ਆੜ ਕੋ ਬਾਹਰ ਜਦੋਂ ਪਿੰਡ ਚ ਗੱਲ ਫੈਲ ਗਈ ਇਹਨੂੰ ਕਿਸੇ ਨੇ ਨਹੀਂ ਕਦੇ ਆਪ ਹੀ ਦੇਰਾ ਛੱਡ ਕੇ ਭੱਜ ਗਿਆ ਹੁਣ ਜਾਣੀ ਇਹੋ ਉਸ ਖੇਤ ਚ ਹਮਲੇ ਕਰਨ ਤੇ ਉਤਰਿਆ ਹੋਇਆ ਇਹ ਉਸੇ ਦੇ ਬੰਦੇ ਸੀ ਪੜਤਾਲ ਚ ਪਤਾ ਲੱਗਿਆ ਜਿਹੜੀ ਇਹ ਬਹੁਤ ਮਾੜੀ ਹੈ ਕਿਉਂਕਿ ਇਹ ਸਾਧਾਂ ਦੀਆਂ ਉਧਾ ਰਿਪੋਰਟਾਂ ਆ ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ ਸਾਹਿਬ ਸੰਧੂ ਜੀ ਤੁਸੀਂ ਤਾਂ ਆਪ ਹੀ ਦੇਖਦੇ ਹੋ ਇਹ ਸਾਰੇ ਹੀ ਇਹੋ ਜਿਹੇ ਆ ਕੋਈ 100 ਚੋਂ 21 ਬਚਿਆ ਹੋਊ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ ਇਹ ਜੇ ਸਾਧਾਂ ਤੇ ਇਹਨਾਂ ਨੂੰ ਕਿਉਂ ਬਲਾਤਕਾਰੀਆਂ ਇਥੇ ਗੱਡੀਆਂ ਵਿੱਚ ਬਿਠਾਇਆ ਸਾਡੇ ਪਿੰਡ ਜ਼ਮੀਨ ਹੈ 11 ਕਿੱਲੇ ਸਾਰੇ ਪਿੰਡ ਚ ਕੋਈ ਸਥਾਨ ਹੈ ਆਮਦਨ ਵੱਡੀ ਹੈ ਐਸ਼ਾ ਕਰਦੇ ਹੈ ਪਰ ਅਫਸਰ ਨਾਲ ਹੋਈ ਹੈ ਗੱਲਬਾਤ ਪ੍ਰਸ਼ਾਸਨ ਨਾਲ ਹਲੇ ਕੋਈ ਨਹੀਂ ਹੋਈ ਪ੍ਰਸ਼ਾਸਨ ਨਾਲ ਹੁਣ ਕਰਦੇ ਆ ਮਿਲਦੇ ਆ ਪ੍ਰਸ਼ਾਸਨ ਮਸਲਾ ਹੈ ਕਿ ਸਰਪੰਚ ਤੇ ਮੁਲਾਵਾ ਹੈ ਕੀ ਮਸਲਾ ਤੇ ਕੋਈ ਸੰਭਵ ਕੀ ਕਰਦੇ ਹੋ ਕੀਤੀ ਜਾਂਦੀ ਹੈ ਇੱਕ ਫੋਨ ਆਇਆ ਸੀਗਾ ਵੀ ਇਦਾਂ ਕਰਕੇ ਲੜਾਈ ਹੋ ਰਹੀ ਹੈ ਸਾਡਾ ਡਿਊਟੀ ਅਫਸਰ ਕੱਲ ਵンスਿੰਗ ਮੁਕਤੀ ਗਿਆ ਸੀ ਉਹ ਤੋਂ ਬਾਅਦ ਅਸੀਂ ਵੀ ਮੁਕਤੀ ਗਏ ਆ ਜਿਹੜਾ ਬੀ ਇਸਤ ਸੰਵੰਦ ਵਿੱਚ ਸਾਨੂੰ ਮਿਲਿਆ ਸੀ ਉਸ ਸੰਵੰਦ ਦੇ ਵਿੱਚ ਕੋਈ ਜਕਾਲ ਸਿੰਘ ਬਾਬਾ ਕੋਈ ਮੁੱਖ ਦੇ ਨੇ ਸੀ ਬਲਵਿੰਦਰ ਸਿੰਘ ਸੀ ਇਹਦੇ ਨਾਲ ਦੋ ਦਸਰੇ ਵੀ ਰਾਣਾ ਸਿੰਘ ਤੇ ਗੁੱਪ ਸੀ ਸੀ ਤੇ ਗਗਨਦੀਪ ਸਿੰਘ ਸਰਪੰਚ ਸੀ ਇਹਦੇ ਨਾਲ ਇਹ ਪਿੰਡ ਦੇ ਸੀ ਕੋਈ ਲੜਾਈ ਜਿਹੜਾ ਝਗੜਾ ਹੋਇਆ ਇਸ ਸੰਵੰਦ ਦੀ ਪੜਤਾਲ ਕਰਕੇ ਜਿਹੜਾ ਵੀ ਇਹਦੇ ਚੋਂ ਕਸੂਰਵਾਰ ਹੈ ਉਹਦੇ ਵਿਰੁੱਧ ਕਾਰਵਾਈ ਕੀਤੀ ਕਿਸੇ ਦਾ ਕੋਈ ਸਬੂਤ ਨਹੀਂ ਮਿਲਿਆ ਸਿੱਟ ਫੀਟ ਫਿਲਹਾਲ ਤਾਂ ਸਾਹਮਣੇ ਨਹੀਂ ਹੈ Thank